ਸਵਾਗਤ ਆ ਤੁਹਾਡੇ ਆਪਣੇ ਫਿਓਨਾ ਸੈਮ ਜੈਵੂ ਇਬਾਦਤ ਦੇ ਚੈਨਲ ਤੇ। ਗੁੱਡ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਸੀਂ ਆ ਗਏ ਘਰੇ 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 ਤੇ ਜਿੰਨਾ ਵੀ ਸਮਾਨ ਸੀ ਵਿਆਹ ਦਾ, ਕੱਪੜੇ ਧੋ ਕੇ ਲਿਆਂਦੇ ਸੀ ਆਪਾਂ, ਧੋ ਲਏ ਆ ਤੇ ਉਹ ਆਪਾਂ ਪਾਉਣੇ ਆ ਸੁੱਕਣੇ ਤੇ ਕੱਪੜੇ ਰੱਖਣੇ ਆ ਟਿਕਾਣੇ ਦੇ ਸਿਰ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਆ। ਮੂੰਹ ਆਪਾਂ ਧੋਣਾ ਆ, ਹਜੇ ਮੂੰਹ ਆਪਾਂ ਧੋਤਾ ਨਹੀਂ ਹੈਗਾ। ਇਬਾਦਤ ਉੱਠ ਗਈ ਆ, ਜੈਵੂ ਤੇ ਸੈਮ ਸੁੱਤੇ ਪਏ ਆ। ਇਬਾਦਤ ਕੀ ਕਰਦੀ ਪਈ ਆ? ਦਿਖਾ ਦਈਏ ਕੀ ਕਰਦੀ ਪਈ ਆ? ਸ਼ਰਾਰਤਾਂ ਇਬਾਦਤ ਜੀ ਸ਼ਰਾਰਤਾਂ ਕਰਦੇ ਪਏ ਆ, ਦੇਖੋ ਸ਼ਰਾਰਤਾਂ ਕਰਨ ਲੱਗੀ ਹੋਈ ਆ। ਤੇ ਸਮਾਨ ਰਾਤੀ ਆਪਾਂ ਇੱਧਰ ਰੱਖ ਲਿਆ ਸੀ ਸਾਰਾ ਤੇ ਇਹ ਆਪਾਂ ਹੁਣ ਲੱਗੇ ਆ ਚੱਕਣ ਜੀ। ਚਲੀਏ ਬਾਹਰ ਤੇ ਦੇਖੀਏ ਕੰਮ ਕਾਰ। ਪਹਿਲਾਂ ਮੂੰਹ ਹੱਥ ਧੋਈਏ, ਫਿਰ ਪਾਣੀ ਪੀਂਦੇ ਆ ਤੇ ਰੂਟੀਨ ਆਪਣਾ ਸਾਰਾ ਸੈੱਟ ਕਰੀਏ ਖਾਣ ਪੀਣ ਦਾ। ਹੂੰ ਹਾਂ ਹਾਂ ਕੀ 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 ਇਹ ਸਾਨੂੰ ਕੁਛ ਤੇਰੀ ਭਾਸ਼ਾ ਸਮਝ ਨਹੀਂ ਆਉਂਦੀ ਜਿਹੜੀ ਤੁਸੀਂ ਬੋਲਦੇ ਪਏ ਆ, ਇਹ ਸਾਨੂੰ ਨਹੀਂ ਸਮਝ ਆਉਂਦੀ। ਟਟੀਰਿਆ ਆ ਢਾ ਲੈਣਾ ਮੈਂ ਇੱਥੇ ਲੰਮਾ ਪਾ ਲੈਣਾ ਮੇਰੇ ਚ ਹੀ ਆ, ਇਦਾਂ ਇਦਾਂ। ਜੈਵੂ ਕਾਕਾ ਉੱਠ ਗਿਆ, ਇੰਨਾ ਸੋਹਣਾ ਕਾਕਾ, ਤੇ ਹੁਣ ਇਹਦੀ ਲੁੱਕ ਜਮਾ ਹੀ ਚੇਂਜ ਹੋਣ ਵਾਲੀ ਆ ਜੀ। ਪਹਿਲਾਂ ਕੱਪੜੇ ਤਾਂ ਪਾ ਲਓ, ਪਹਿਲਾਂ ਕੱਪੜੇ ਸਿਲੈਕਟ ਕਰੋ। ਇਹ ਕੱਪੜੇ ਸਾਰੇ ਇਹਦੇ ਧੋ ਕੇ ਲਿਆਂਦੇ ਆ, ਸੁੱਕਣੇ ਪਾਉਣੇ ਆ ਧੁੱਪੇ, ਧੋ ਮੈਂ ਲਿਆਂਦੇ ਸੀ ਸਾਰੇ ਕੱਪੜੇ। ਇਹ ਹੁਣ ਚੱਲੀ ਆ ਭੂਆ ਆਪਣੀ ਕੋਲ ਜੈਵੂ ਘੁੰਮਣ ਫਿਰਨ ਤੇ ਸਿੰਮੂ ਦੀ ਭੂਆ ਤੋਂ। ਤੇ ਹੁਣ ਇਹਦੇ ਪਾਉਂਦੇ ਆ ਜੀ ਕੱਪੜੇ, ਕੀ ਪਾ ਕੇ ਭੇਜੀਏ ਸੋਹਣੇ ਸੋਹਣੇ। ਆ ਜਾ ਸਿਲੈਕਟ ਕਰੋ ਪਹਿਲਾਂ ਕੱਪੜੇ ਕੀ ਪਾਉਣੇ ਆ। ਆ ਜਾਓ ਦੇਖੋ ਕੱਪੜੇ ਦੇਖੀਏ ਇਹਦੇ। ਜੈਵੂ ਦੇ ਕੱਪੜੇ ਆ ਕੱਢ ਲਏ ਆ, ਜੈਵੂ ਦੇ ਪਹਿਲਾਂ ਕੱਪੜੇ ਪਾਈਏ ਫਿਰ ਜੈਵੂ ਨੂੰ ਤਿਆਰ ਕਰੀਏ। ਆ ਜਿੰਨੇ ਵੀ ਟੱਬ ਭਰਿਆ ਪਿਆ ਕੱਪੜਿਆਂ ਦਾ ਇਹ ਪਾ ਕੇ ਆਈਏ, ਸੁੱਕਣੇ ਆ, ਕਿਉਂਕਿ ਮੈਂ ਸਾਰੇ ਹਨਾ ਜਿੰਨੇ ਵੀ ਕੱਪੜੇ ਸੀ ਨਾ ਤੇ ਕੱਲ ਮੈਂ ਧੋ ਕੇ ਲਿਆਂਦੇ ਸੀ, ਕਿਉਂਕਿ ਫਿਰ ਕੱਪੜੇ ਬਹੁਤ ਹੋ ਜਾਂਦੇ ਆ, ਪਾਉਣ ਨੂੰ ਵੀ ਨਹੀਂ ਨਿਆਣਿਆਂ ਦੇ ਕੱਪੜੇ ਹੁੰਦੇ ਆ। ਕੱਲ ਮੈਂ ਸਾਰਾ ਦਿਨ ਲੱਗੀ ਰਹੀ ਤੇ ਕੱਪੜੇ ਸਾਡੇ ਸਾਰੇ ਧੋ ਹੋਏ ਪਏ ਆ, ਇਹ ਬਸ ਸੁੱਕਣੇ ਪਾਈਏ। ਇਬਾਦਤ ਦਾ ਨਾ ਦਿਲ ਘਟਦਾ ਪਿਆ ਕਿ ਮੰਮੀ ਮੇਰੀ ਕੋਠੇ ਤੇ ਚੜ੍ਹ ਪਈ ਆ ਤੇ ਮੈਂ ਥੱਲੇ ਆ। ਮੈਂ ਕੱਪੜੇ ਸੁੱਕਣੇ ਪਾਉਣੇ ਆ, ਤੂੰ ਥੱਲੇ ਰਹਿ ਕੇ ਲਾ, ਠੀਕ ਆ? ਲੋ ਜੀ ਕੱਪੜੇ ਆਪਾਂ ਪਾ ਦਿੱਤੇ ਅੱਜ ਸੁੱਕਣੇ ਸੁੱਕਣੇ ਸੁੱਕਣੇ, ਤੇ ਬਾਕੀ ਜਾ ਕੇ ਕੱਪੜੇ ਥੱਲੇ ਕਰੀਏ ਕੰਮ ਕਾਰ। ਤੇ ਪਾਣੀ ਦੇਖੋ ਕਿੱਦਾਂ ਵਗਦਾ ਪਿਆ ਸਾਡਾ, ਉੱਦੇ ਚੜੀ ਜਾਂਦਾ, ਟੁੱਲੂ ਪੰਪ ਲਾਇਆ ਵੀ ਨਹੀਂ ਹੈਗਾ, ਇੰਨਾ ਫਲੋ ਆ ਰਿਹਾ ਆ। ਦੇਖੋ ਟੈਂਕੀ ਚ ਉੱਦੋਂ ਉੱਦੇ ਪਾਣੀ ਬਾਹਰ ਆ ਉੱਦੇ ਹੀ। ਜੈਵੂ ਹੋ ਗਿਆ ਅੱਜ ਤਿਆਰ। ਉਹੀ ਕਾਕਾ ਆ ਜਿਹੜਾ ਪਹਿਲਾਂ ਇੰਨਾ ਗੰਦਾ ਕਾਕਾ ਬਣਿਆ ਹੋਇਆ ਸੀ। ਜੈਵੂ ਆ ਵੀ ਲੈ ਕੇ ਜਾਣੇ ਆ? ਨੋ, ਇਹ ਨਹੀਂ ਲੈ ਕੇ ਜਾਣੇ, ਘਰੇ ਰੱਖੋ, ਇਹ ਨਹੀਂ ਲੈ ਕੇ ਜਾਣੇ। ਸੋਹਣਾ ਦੇਖੋ ਕਿੰਨਾ ਲੱਗਦਾ ਪਿਆ ਕਾਕਾ, ਟੋਰ ਕੱਢ ਲਈ ਆ।
ਨਹੀਂ ਲੈ ਕੇ ਜਾਣੇ, ਮੈਨੂੰ ਦੇ ਦਿਓ। ਰੂਮ ਦਾ ਇੰਨਾ ਪੋਰਸ਼ਨ ਹੋ ਗਿਆ ਸਾਫ਼ ਤੇ ਆਹ ਕੱਪੜੇ ਪਏ ਹੋਏ ਆ ਜੀ, ਇਹ ਹੁਣ ਮੈਂ ਰੱਖਦੀ ਪਈ ਆ ਇੱਕ ਇੱਕ ਕਰਕੇ ਅਲਮਾਰੀ 'ਚ। ਜਿਹਦੇ ਕੱਪੜੇ ਸੈਮ ਦੇ ਆ, ਉਹ ਸੈਮ ਦੇ ਰੱਖੇ ਜਾਊਗੇ। ਸ਼ੁਕਰ ਆ ਕਿ ਕੱਪੜੇ ਧੋਤੇ ਹੋਏ ਆ, ਜੇ ਕੱਪੜੇ ਧੋਤੇ ਨਾ ਹੁੰਦੇ ਨਾ, ਫਿਰ ਮੇਰੀ ਹੋਰ ਵੀ ਜ਼ਿਆਦਾ ਬੱਸ ਹੋਣੀ ਸੀ। ਸਭ ਤੋਂ ਪਹਿਲਾਂ ਆਪਾਂ ਸੈਮ ਦੇ ਕੱਪੜੇ ਕੱਢ ਕੇ ਉਹ ਰੱਖੀਏ ਤੇ ਬਾਅਦ ਚੋਂ ਆਪਾਂ ਕੱਪੜੇ ਕੱਢਾਂਗੇ ਆਪਣੇ ਜੀ ਆਪਣੇ। ਹਜੇ ਦੇਖ ਲਓ, ਕਿਤੇ ਜਾਣਾ ਆਉਣਾ ਹੁੰਦਾ ਨਾ, ਕੋਈ ਵਿਆਹ ਸ਼ਾਦੀ ਆ ਜਾਂਦਾ, ਆਪਾਂ ਇੱਦਾਂ ਕਹੀਦਾ, ਹਾਏ ਸਾਡੇ ਤੋਂ ਤਾਂ ਕੱਪੜੇ ਹੀ ਨਹੀਂ ਹੈਗੇ, ਕੱਪੜੇ ਹੀ ਨਹੀਂ ਹੈਗੇ। ਜਦੋਂ ਰੱਖੀ ਦੇ ਉਦੋਂ ਸੋਚੀਦਾ, ਹਾਏ ਕਿੰਨਾ ਕੱਪੜਾ ਪਿਆ ਆ। ਹੁਣ ਸਾਡੇ ਫੇਰ ਵਿਆਹ ਆ ਮਾਮਾ ਜੀ ਦੀ ਕੁੜੀ ਦਾ, ਅਗਲੇ ਮਹੀਨੇ ਆ ਉਹ, ਤੇ ਉਹਦੀਆਂ ਤਿਆਰੀਆਂ ਫੜਨੀਆਂ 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 ਫੜਨੀਆਂ। ਕੱਪੜੇ ਲੈ ਲਓ, ਕੱਪੜੇ ਲੈ ਲਓ, ਜੁੱਤੀਆਂ ਲੈ ਲਓ, ਜੁੱਤੀਆਂ ਲੈ ਲਓ। ਆਹ ਨਿਕਲਿਆ ਟੱਬ ਇੱਕ ਸੈਮ ਦੇ ਕੱਪੜਿਆਂ ਦਾ। ਆਏ ਰੱਬਾ, ਹੁਣ ਰੱਖੇ ਅਲਮਾਰੀ 'ਚ। ਪਹਿਲਾਂ ਦਿਲ ਕਰਦਾ ਸੀ ਕਿ ਤਹਿ ਮਾਰ ਕੇ ਰੱਖਾਂ, ਕਿਉਂਕਿ ਕੰਮ ਬਹੁਤ ਜ਼ਿਆਦਾ ਆ। ਅੱਜ ਇਬਾਦਤ ਦੇਖੋ ਕਿੱਦਾਂ ਲੱਗੀ ਹੋਈ ਆ ਭੁਜੀਆ ਖਾਣ। ਉਹ ਭਾਂਡੇ ਪਏ ਹੋਏ ਆ ਅੱਜ ਮਾਂਜਣ ਵਾਸਤੇ, ਉਹ ਮਾਂਜਣੇ ਆ। ਇਸ ਕਰਕੇ ਤਹਿ ਮਾਰ ਕੇ ਨਹੀਂ ਮੈਂ ਇੱਦਾਂ ਰੱਖ ਲੈਣੇ, ਹਲਕੀਆਂ ਫੁਲਕੀਆਂ ਤਹਿ ਮਾਰ ਕੇ। ਅਲਮਾਰੀ ਮੈਂ ਬਿਲਕੁਲ ਟਿਕਾ ਕੇ ਗਈ ਸੀ। ਜਦੋਂ ਆਪਾਂ ਕਿਤੇ ਜਾਈਦਾ ਨਾ ਤੇ ਆ ਕੇ ਅਲਮਾਰੀ ਦਾ ਹਾਲ ਦੇਖੋ ਕੀ ਬਣਿਆ ਹੋਇਆ। ਤੇ ਹੁਣ ਸਾਰੇ ਸੂਟ ਮੈਂ ਚੱਜ ਨਾਲ ਤਹਿ ਮਾਰ ਕੇ ਰੱਖਣੇ ਆ। ਅੱਜ ਤਾਂ ਨਹੀਂ, ਹਲਕਾ ਫੁਲਕਾ ਤਹਿ ਮਾਰ ਕੇ ਰੱਖ ਲੈਣੇ ਆ, ਬਾਕੀ ਬਾਅਦ ਚੋਂ ਕੰਮ ਦੇਖਦੇ ਆ। ਯਾਰ ਥੱਕ ਹੋ ਜਾਂਦਾ ਉੱਦਾਂ ਵੀ ਨਾ, ਥੱਕਿਆ ਥੱਕਿਆ ਸਰੀਰ ਆ। ਬਾਅਦ ਚੋਂ ਫਰੂਟ ਕੱਟ ਕੇ ਖਾਂਦੀ ਆ, ਕੋਈ ਪਿਆ ਲੱਗਦਾ ਪਪੀਤਾ ਪਿਆ, ਉਹ ਕੱਟ ਕੇ ਖਾਂਦੇ ਆ। ਜਦੋਂ ਤੱਕ ਇਬਾਦਤ ਟਿਕੀ ਉਦੋਂ ਤੱਕ ਕੰਮ ਕਾਰ ਕਰ ਲਈਏ। ਇੱਦਾਂ ਆਪਾਂ ਕੱਪੜੇ ਤੈਅ ਮਾਰ ਕੇ ਜੀ ਸਾਰਾ ਸਾਡਾ ਆਪਣਾ ਬੈਗ ਵਿਹਲਾ ਕਰ ਲਿਆ, ਬਸ ਇੰਨੇ ਕੁ ਕੱਪੜੇ ਰਹਿ ਗਏ ਆ। ਮੈਂ ਕਿਹਾ ਤੈਅ ਮਾਰ ਕੇ ਰੱਖ ਲੈਂਦੇ ਆ, ਕਿਉਂਕਿ ਬਾਅਦ ਚ ਔਖਾ ਹੋ ਜਾਣਾ ਫਿਰ। ਕਿਤੇ ਜਾਓ ਆਓ ਨਾ, ਸਭ ਤੋਂ ਜ਼ਿਆਦਾ ਕੱਪੜਿਆਂ ਦਾ ਕੰਮ ਪੈਂਦਾ। ਪਾਣੀ ਭਰ ਲਿਆ ਆ ਤੇ ਹੁਣ ਆਪਾਂ ਮਾਂਜੀਏ ਭਾਂਡੇ। ਤੇ ਇਬਾਦਤ ਗਈ ਹੋਈ ਆ ਦਾਦੀ ਨੂੰ ਘੁੰਮਣ ਫਿਰਨ, ਬਾਅਦ ਚੋਂ ਫੇਰਾਂਗੇ ਅੰਦਰ ਝਾੜੂ ਝਾੜੂ ਝਾੜੂ। ਕਮਰਾ ਆਪਣਾ ਹੋ ਗਿਆ ਜੀ ਚਕਾ ਚੱਕ ਚਕਾ ਚੱਕ ਚਕਾ ਚੱਕ। ਤੇ ਭਾਂਡੇ ਆਪਾਂ ਮਾਂਜ ਲਏ ਆ, ਝਾੜੂ ਆਪਾਂ ਫੇਰ ਲਿਆ ਕਮਰੇ 'ਚ। ਹੁਣ ਆਪਾਂ ਹੈਗੇ ਆ ਜੀ ਬਿਲਕੁਲ ਵਿਹਲੇ। ਫੋਨ ਆਪਾਂ ਲਾ ਲਿਆ ਚਾਰਜ, ਟੈਬਲੇਟ ਵੀ ਲਾ ਲਿਆ ਇਬਾਦਤ ਦਾ ਚਾਰਜ। ਬਹੁਤ ਕੰਮ ਹੋ ਜਾਂਦਾ ਸੱਚੀ ਕਿਤੇ ਜਾਓ ਆਓ ਤਾਂ। ਸਾਰਾ ਸੈਟਿੰਗ ਵੈਟਿੰਗ ਆਪਾਂ ਆਪਣੀ ਕਰ ਲਈ ਆ। ਤੇ ਇਬਾਦਤ ਕਿੱਦਾਂ ਹੱਸਣ ਲੱਗੀ ਹੋਈ ਆ। ਕੋਠਿਓਂ ਲਾ ਲਈਏ ਹੁਣ ਆਪਾਂ ਕੱਪੜੇ, ਸੁੱਕ ਗਏ ਆ ਸਾਰੇ ਕੱਪੜੇ ਜਿੰਨੇ ਵੀ ਕੋਠੇ ਉੱਤੇ ਪਾਏ ਸੀ। ਤੇ ਮੈਨੂੰ ਲੱਗਦਾ ਅੱਜ ਮੀਂਹ ਆਊਗਾ।
ਹਾਂ, ਠੰਡੀ ਠੰਡੀ ਹਵਾ ਵਗਦੀ ਪਈ ਆ। ਪਤੰਗ ਦੇਖੋ ਕਿੱਦਾਂ ਚੜਨ ਲੱਗੇ ਹੋਏ ਆ। ਇਹਦੇ ਵਿੱਚ ਬਿਲਕੁਲ ਵੀ ਸਬਰ ਨਹੀਂ ਹੈਗਾ ਜੀ, ਬਿਲਕੁਲ ਵੀ ਸਬਰ ਨਹੀਂ ਹੈਗਾ। ਪਹਿਲਾਂ ਬਹੁਤ ਗੰਦਾ ਬਣਿਆ ਸੀ, ਘੁੰਮ ਫਿਰ ਕੇ ਸੌਂ ਗਿਆ ਸੀ ਦਾਦੀ ਕੋਲ। ਮੰਮਾ ਨੇ ਬਣਾਈ ਸੀ ਚਾਹ, ਚਾਹ, ਚਾਹ ਗਰਮਾ ਗਰਮ। ਹੁਣ ਕਹਿੰਦੀ ਮੈਨੂੰ ਚਾਹ ਪਿਲਾ ਦੇ। ਗਰਮ ਆ, ਠੰਡੀ ਤਾਂ ਹੋਣ ਦੇ ਦੇ।
ਚਾਹ ਦੀ ਬਹੁਤ ਸ਼ੌਕੀਨ ਆ ਹੈਂ, ਚਾਹ ਵੀ ਨੀ।
ਚਾਹ ਪੀਣੀ ਚਾਹ? ਲੁਕ ਰੁਕ ਰੁਕ, ਚਾਹ ਪਿਲਾਉਂਦੀ, ਠੰਡੀ ਹੋਣ ਦੇ ਦੇ। ਚੱਲ ਇੱਥੇ ਇਹਨੂੰ ਪਹਿਲਾਂ ਚਾਹ ਪਿਲਾ ਦਵਾਂ, ਨਹੀਂ ਤਾਂ ਇਹਨੇ ਫਿਰ ਰੋਣਾ। ਚਲੋ ਆਜਾ, ਚਾਹ ਪਿਲਾਵਾਂ। ਮੋਰ ਆਇਆ, ਮੋਰ ਆਇਆ, ਕਿੰਨਾ ਸੋਹਣਾ ਮੋਰ। ਕਹਿੰਦੀ ਮੈਨੂੰ ਬਾਹਰ ਲੈ ਕੇ ਜਾਓ। ਦੇਖੋ ਹਜੇ ਇੰਨਾ ਘੁੰਮ ਕੇ ਆਈ ਆ, ਫੇਰ ਵੀ ਬਾਹਰਲੀਆਂ ਸਪਾਟਾਂ ਭਾਲਦੀ ਆ ਸੈਰਾਂ। ਮੋਰ ਦੇਖ ਕਿੰਨਾ ਸੋਹਣਾ ਮੋਰ, ਇਹਨੂੰ ਖਾ ਜਾ ਆ ਕੇ। ਰੋਂਦੀ ਬਹੁਤ, ਕਹਿੰਦੀ ਬਾਹਰ ਘੁੰਮਣਾ ਮੈਂ, ਸ਼ਾਮ ਚੁਰਾਸੀ ਜਾਣਾ ਆ। ਇਹ ਕੁੜੀ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਆ। ਮੈਨੂੰ ਕਹਿੰਦੀ ਬਾਹਰ ਹੀ ਲੈ ਕੇ ਘੁੰਮੀ ਚੱਲ, ਘੁੰਮੀ ਚੱਲ, ਘੁੰਮੀ ਚੱਲ। ਸਾਡੇ ਆਏ ਹੋਇਆ ਗੁੜ ਤੇ ਸ਼ੱਕਰ ਵਾਲੇ ਭਾਜੀ, ਆਪਾਂ ਲੈਣ ਲੱਗਿਆ ਗੁੜ ਤੇ ਸ਼ੱਕਰ। ਦੇਖੀਏ ਕਿੱਦਾਂ ਦੀ ਆ। ਜੋ ਆਂਟੀ ਅੰਦਰ ਹੀ ਆ।
ਹਾਂ, ਚਲੋ ਅੰਦਰ।
ਕੌਣ ਅੰਦਰ? ਮੈਂ ਹੀ ਆਓ।
ਸ਼ੀਸ਼ਾ ਆ।
ਸ਼ੀਸ਼ੇ 'ਚ ਦਿ- ਦਿਖਦੀ ਆ ਪਿਆ ਮੈਨੂੰ।
ਹਾਂ, ਸ਼ੀਸ਼ਾ ਆ।
ਗੁੜ ਸ਼ੱਕਰ ਲੈ ਲਓ ਜੀ, ਗੁੜ ਸ਼ੱਕਰ।
ਮੈਂ ਕਿਹਾ ਜਰਾਬਾਂ ਜਰੂਬਾਂ ਪਾਈਏ।
ਠੰਡ ਹੋ ਗਈ ਹੈ, ਪਾ ਲਓ, ਪਾ ਲਓ।
ਹੋਰ ਉੱਤੇ ਲਾ ਲਾਈਏ ਕੁਛ।
ਲੈ ਲਓ, ਲੈ ਲਓ। ਇਹਨੇ ਅੱਜ ਨਾ ਮੇਰੇ ਤੋਂ ਛਿੱਤਰ ਖਾਣੇ ਆ। ਤੇ ਸ਼ੱਕਰ ਆਪਾਂ ਲੈ ਲਈ ਆ ਜੀ। ਇਹਨੂੰ ਦੇਣ ਲੱਗੇ ਆ ਸ਼ੱਕਰ ਖਾਣ ਨੂੰ ਥੋੜੀ ਜਿਹੀ, ਤੇ ਐਵੇਂ ਰੋਈ ਜਾਂਦੀ, ਕਹਿੰਦੀ ਮੈਨੂੰ ਬਾਹਰ ਘੁਮਾ ਕੇ ਲੈ ਕੇ ਆ। ਜਾਵਾਂ ਮੈਂ ਇੱਥੇ ਬਾਹਰ ਭਾਲਦੀ ਆ ਕਿ ਬਾਹਰ ਚੱਲ, ਬਾਹਰ ਚੱਲ ਘੁੰਮਣ। ਮੈਨੂੰ ਕਿੰਨਾ ਕੁ ਘੁਮਾ ਕੇ ਲੈ ਕੇ ਆਵਾਂ ਤੈਨੂੰ ਮੈਂ? ਜੈਵ ਹੁਣੀ ਆ ਗਏ ਆ ਜੀ ਭੂਆ ਦਿਓ, ਤੇ ਉਹਨੂੰ ਲੱਗੀ ਹੋਈ ਆ ਭੁੱਖ, ਤੇ ਦਈਏ ਦੁੱਧ। ਰੱਖੀਏ ਦੁੱਧ ਜੀ, ਰੱਖੀਏ ਦੁੱਧ। ਕੱਲ੍ਹ ਨਾ ਆਪਾਂ ਮੱਝ ਦਾ ਦੁੱਧ ਲਿਆਂਦਾ ਸੀ ਤੇ ਮੱਝ ਦਾ ਦੁੱਧ ਦੀ ਮਲਾਈ ਆਈ ਆ ਕਾਫੀ ਜ਼ਿਆਦਾ। ਇੱਕ ਦਿਲ ਕਰਦਾ ਹੁਣ ਨਾ ਅੱਧਾ ਕਿਲੋ ਮੱਝ ਦਾ ਦੁੱਧ, ਮੱਝ ਦਾ ਦੁੱਧ ਲਿਆ ਕਰਾਂ, ਉਹਦਾ ਲਾਈਏ ਆਪਾਂ ਜਾਗ, ਦਹੀਂ ਬਣਾਇਆ ਕਰਾਂਗੇ ਮੱਝ ਦੇ ਦੁੱਧ ਦੀ, ਮੱਝ ਦੇ ਦੁੱਧ ਦੀ। ਗਾਂ ਦਾ ਦੁੱਧ ਤੇ ਮੱਝ ਦਾ ਦੁੱਧ ਮੈਨੂੰ ਪੀਣ ਨੂੰ ਨਹੀਂ ਵਧੀਆ ਲੱਗਦਾ ਉਹਦਾ। ਮੱਝ ਦਾ ਦੁੱਧ, ਗਾਂ ਦਾ ਦੁੱਧ ਵਧੀਆ ਲੱਗਦਾ। ਥੋੜਾ ਹੀ ਦੁੱਧ ਆ। ਸਵੇਰੇ ਆਪਾਂ ਲਿਆ ਨਹੀਂ, ਲੈ ਨਹੀਂ ਹੋਇਆ ਕਿਉਂਕਿ ਲੇਟ ਬਹੁਤ ਉੱਠੀ ਸੀ ਮੈਂ। ਆਦਤ ਜੀ ਪੈ ਗਈ ਉੱਥੇ ਜਾ ਕੇ ਲੇਟ ਉੱਠਣ ਦੀ। ਦਿਲ ਜਿਹਾ ਨਹੀਂ ਲੱਗਦਾ, ਪਤਾ ਕਿੰਨੇ ਦਿਨ ਤਾਂ ਹੋ ਗਏ ਆਪਾਂ ਰਹਿ ਕੇ ਆਏ, ਅਜੀਬ ਜਿਹਾ ਲੱਗਦਾ ਪਿਆ ਹੁਣ। ਦੁੱਧ ਸਾਡਾ ਹੁੰਦਾ ਪਿਆ ਇੱਧਰ ਗਰਮ। ਗਰਮ ਕਰਕੇ ਤੇ ਇਬਾਦਤ ਨੂੰ ਦਈਏ, ਜੈਵੋ ਨੂੰ ਦਈਏ। ਕੀ ਹੋ ਗਿਆ? ਮਿੱਟੀ ਲੱਗ ਗਈ, ਮਿੱਟੀ ਲੱਗ ਗਈ, ਗੰਦੇ ਕੱਪੜੇ ਹੋ ਗਏ। ਕਾਕੇ ਮੇਰੇ ਦੇ ਇੰਨਾ ਸੋਹਣਾ ਬਣ ਕੇ ਗਿਆ ਸੀ। ਦੁੱਧੂ ਦੂਦੂ ਚੀਜ਼ੀ ਲੈ ਕੇ ਆਇਆ। ਠੀਕ ਆ, ਬਾਲ ਖਿਲਾਰ ਲਏ ਨਾ, ਬਾਲਾਂ ਨੂੰ ਦੁਸ਼ਮਣੀ ਆ। ਰਬੜ ਚੀਜ਼ੀ ਲੈ ਕੇ ਆਇਆ, ਮੈਨੂੰ ਦੇ ਗਿਆ ਚੀਜ਼ੀ। ਇਬਾਦਤ ਨੂੰ ਦੇ ਦਿੰਦੀ ਚੀਜ਼ੀ।
ਦੁੱਧ ਲੈ ਗਈ ਆ ਚੁੱਜੀ, ਮੈਨੂੰ ਫੜਾ ਗਈ ਆ। ਸਵਾਦ ਆ ਚੀਜ਼ੀ। ਆਟਾ ਆਪਾਂ ਕੱਢ ਕੇ ਰੱਖ ਲਈਏ, ਰੋਟੀ ਆਪਾਂ ਪਕਾ ਲੈਣੀ ਆ। ਰਸਗੁੱਲਾ, ਰਸਗੁੱਲੇ ਖਾ ਲੋ ਗਾਇਸ, ਰਸਗੁੱਲੇ ਚਮ ਚਮ ਖਾ ਕੇ ਦੇਖੀਏ ਸਵਾਦ ਆ, ਖਰਾਬ ਤਾਂ ਨਹੀਂ ਹੋਈ। ਹਮ ਕਈ ਵਾਰ ਨਾ ਮਿੱਠਾ ਔਖਾ ਹੁੰਦਾ। ਜੈਵੂ, ਕੀ ਚੱਕ ਕੇ ਲੈ ਕੇ ਆ ਗਈ ਹੁਣ? ਇਹ ਹੁਣ ਇਬਾਦਤ ਦੇ ਹੋਣੇ ਆ, ਤੁਸੀਂ ਤਾਂ ਹੁਣ ਵੱਡੇ ਹੋ ਗਏ ਆ। ਕਿੰਨੀ ਸੋਹਣੀ ਪੋਨੀ ਜਿਹੀ ਕੀਤੀ ਸੀ, ਬਾਲ ਕਾਤੇ ਖਰਾੜ ਲੰਦੀ ਪੁੱਤ, ਇੰਨਾ ਸੋਹਣਾ ਲੱਗਦਾ ਪਿਆ। ਤੁਸੀਂ ਪਾਉਣਾ ਆ ਹੈ? ਪਾ ਹੋ ਜੂਗੇ ਹੁਣ। ਤੁਹਾਡੇ ਪੈਰ ਕਿੱਡੇ ਵੱਡੇ ਤੇ ਇਹ ਦੇਖੋ ਕਿੰਨੇ ਛੋਟੇ। ਇਹ ਹੁਣ ਇਬਾਦਤ ਦੇ ਹੋਣੇ ਆ।
ਨੋ।
ਨੋ ਨਹੀਂ, ਯੈਸ, ਇਬਾਦਤ ਦੇ ਹੋਣੇ ਆ। ਪਾ ਕੇ ਦੇਖ ਲਓ, ਕੋਸ਼ਿਸ਼ ਕਰ ਲਓ। ਤੇ ਦੇ ਆਉਣਾ ਹੀ ਨਹੀਂ ਯਾਰ, ਇਹ ਛੋਟੇ ਹੋ ਗਏ। ਤੂੰ ਕਰੋਕਸ ਲੈਣੇ ਆਪਣੇ? ਕਰੋਕਸ ਲੈਣੇ?
ਚੱਪਲ।
ਹਾਂ, ਉੱਥੇ ਪਈ ਤੇਰੀ ਚੱਪਲ। ਇਹ ਇਬਾਦਤ ਦੇ ਆ, ਇਬਾਦਤ ਕਾਕਾ ਪਾਊਗਾ ਹੁਣ ਇਹ। ਰੁਕ ਜਾ, ਵੇਟ ਕਰੋ। ਹਾਂ, ਆ ਵੀ ਇਬਾਦਤ ਦੀ।
ਮੰਮੀ। ਨੋ।
ਤੇਰੀ ਆਉਣੀ ਨਹੀਂ। ਹਾਏ ਰੱਬਾ, ਆ ਆ ਤੇਰੀ ਜੈਵੂ, ਆ ਚੱਪਲ ਤੇਰੀ ਆ, ਪਾ ਲਾ ਚੱਪਲ, ਆ ਪਾ ਲਾ ਆਪਣੇ ਕਰੋਕਸ। ਮਾਂ ਬਣਦੀ ਆ। ਆ ਪਾ ਲਓ ਚੱਪਲ, ਆਹ ਵਾਲੀ ਚੱਪਲ ਪਾ ਲਓ, ਤੁਹਾਡੀ ਆ। ਆਹ ਵਾਲੀ ਤੁਹਾਡੀ ਚੱਪਲ ਆ, ਆ ਪਾ ਲਓ। ਹਾਂਜੀ, ਇਹ ਪਾ ਲਓ। ਪਰ ਚੱਪਲ ਦਾ ਚਾਅ ਪਤਾ ਨਹੀਂ ਕਿੱਥੋਂ ਚੜਿਆ, ਕਿਸੇ ਨੂੰ ਦੇਖ ਕੇ ਆਈ ਲੱਗਦੀ ਆ ਕਿ ਕੋਈ ਚੱਪਲ ਇੱਦਾਂ ਚੱਪਲ ਵੀ ਪਾਈ ਦੀ ਆ। ਪਾਵਾਂ? ਪਾ ਲਓ। ਚਲੋ ਸਾਈਡ ਕਰੋ, ਆਜੋ। ਇੱਧਰਲਾ ਇੱਧਰਲਾ ਪੈਰ ਪਾਓ, ਇੱਧਰਲਾ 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 ਇੱਧਰਲਾ, ਠੀਕ ਆ, ਪਾਓ ਪਾਓ। ਆਜੋ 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 ਆਜੋ। ਇਹ ਮੈਨੂੰ ਲੱਗਦਾ ਹਾਂ ਚੱਪਲ ਤੇਰੇ ਛੋਟੀ ਹੋ ਗਈ ਆ ਵੀ। ਪਾ ਜਦ ਤੇਰੇ ਪੈਰ ਵੱਡੇ ਹੋ ਗਏ, ਵਧਾਈਆਂ, ਮੇਰੇ ਕਾਕੇ ਦੇ ਪੈਰ ਵੱਡੇ ਹੋ ਗਏ ਆ।
ਨੋ।
ਆਹ ਉਹਨੇ ਕਰੋਕਸ ਆ ਜ਼ਿਆਦਾ ਸੋਹਣੇ ਆ, ਆਹ ਵਾਲੇ ਕਰੋਕਸ ਬਹੁਤ ਸੋਹਣੇ ਆ ਵਾਲੇ, ਆਹ ਪਾ ਲਓ। ਚਲੋ ਘੁੰਮੀ ਘੁੰਮੀ ਕਰਿਓ। ਸ਼ੁਕਰ ਆ ਮੰਨ ਗਏ, ਸ਼ੁਕਰ ਆ ਜੀ, ਸ਼ੁਕਰ ਆ, ਸ਼ੁਕਰ ਆ ਜੀ, ਸ਼ੁਕਰ ਆ, ਮੰਨ ਗਿਆ ਕਾਕਾ। ਪਾ ਲਓ ਪਾ ਲਓ ਕਰੋਕਸ। ਕਿੱਥੇ ਚੱਲਾ ਹੁਣ ਤੁਸੀਂ ਘੁੰਮਣ? ਜੈਬਿਰ ਸਾਰਾ ਦਿਨ ਥੱਕਦੇ ਨੀ ਨਿਆਣੇ ਮੇਰੇ ਘੁੰਮ ਘੁੰਮ ਕੇ। ਭੂਆ ਦੇ ਆਏ ਜੀ ਆਲੂ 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 ਖਾ ਲੋ, ਆਲੂ ਖਾ ਲੋ, ਆਲੂ ਖਾ ਲੋ ਗਾਇਸ, ਆਲੂ ਖਾ ਲੋ, ਆਲੂ ਖਾ ਲੋ, ਆਲੂ ਖਾ ਲੋ। ਸਪੈਸ਼ਲ ਘਰ ਦੇ ਖੇਤਾਂ ਵਾਲੇ ਆਲੂ। ਜੈਬਿਰ ਰਬੜ ਤਾਂ ਪਾ ਲਓ, ਫਿਰ ਜੈਬਿਰ ਜਾਂਦੇ ਆ। ਭਾਰ ਜੋਖੀ ਕਿੰਨਾ ਤੁਹਾਡਾ ਭਾਰ? ਭਾਰ ਜੋਖੀ, ਰੁਕ ਜਾਓ, ਵੇਟ ਕਰ ਲਓ, ਭਾਰ ਜੋਖਾਂ। ਘਰੇ ਆ ਕੇ ਮੈਂ ਭਾਰ ਚੈੱਕ ਕਰਵਾਉਂਦੀ ਕਿ ਮੇਰਾ ਭਾਰ ਕਿੰਨਾ ਕੁ ਹੋ ਗਿਆ ਆ। ਬਹੁਤ ਜ਼ਿਆਦਾ ਉਹਦਾ ਘੱਟ ਹੋ ਗਿਆ ਭਾਰ ਮੇਰਾ। ਚਲੋ ਚੱਲੀਏ, ਚਲੋ। ਉਹਨੂੰ ਪਤਾ ਲੱਗ ਗਿਆ ਨਾ, ਉਹਨੇ ਰੋਣਾ, ਚੁੱਪ ਚੁੱਪ ਤੇ ਨਿਕਲ ਜਾ ਬਾਹਰ। ਸ਼ਾਮੀ ਬਹੁਤ ਰੋਈ ਉਹ, ਕਹਿੰਦੀ ਹੈ ਨਾ ਮੈਨੂੰ, ਕਹਿੰਦੀ ਹੈ ਨਾ ਮੈਨੂੰ ਘੁਮਾਉਣ ਲੈ ਕੇ ਜਾ ਬਾਹਰ। ਇਹਨੂੰ ਮੈਂ ਦੱਸ ਕਿੱਥੇ ਘੁਮਾਉਣ ਲੈਣ ਜਾਵਾਂ ਬਾਹਰ, ਹੈਂ?
ਚੱਲ ਚਲੋ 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 ਬਾਹਰ। ਹੁਣ ਇਹ ਲੱਗ ਪਈ, ਚੱਲ ਲੈ ਕੇ ਜਾਵਾਂ, ਉਹਨੂੰ ਨਾ ਪਤਾ ਲੱਗੇ। ਚਲ ਆ ਜਾ, ਘੁੰਮੀ ਚਲੋ। ਅੱਛਾ ਘੁੰਮੀ ਚਲੋ, ਹੋਰ ਨਹੀਂ ਕੋਈ ਕੰਮ, ਘੁੰਮਣ ਦੇ ਕੰਮ ਆ। ਚਾਚੀ ਕੇ ਜਾਣਾ ਕਿ ਉੱਥੇ ਚਾਚੇ ਕੇ ਜਾਣਾ? ਜੈਬੀਰ ਕੇ ਜਾਣਾ? ਚਲੋ। ਡੋਗੀ ਡੋਗੀ ਹਾਏ, ਕਿਵੇਂ ਹੋ ਡੋਗੀ? ਪਿੰਡਾਂ ਵਿੱਚ ਦੇਖ ਲਓ, ਸਾਢੇ ਸੱਤ ਅੱਠ ਵਜੇ ਤੋਂ ਬਾਅਦ ਤਾਂ ਨਾ ਕੋਈ ਨਹੀਂ ਹੁੰਦਾ ਗਲੀਆਂ 'ਚ। ਗਲੀਆਂ ਐਨ ਸੁੰਨਮਸਾਨ ਗਲੀਆਂ। ਹਾਏ ਪਟਾਕਾ ਚੱਲਿਆ, ਪਟਾਕ ਪਟਾਕ। ਤੂੰ ਕੁੰਡਾ ਖੋਲੋ, ਕੁੰਡਾ ਖੋਲੋ, ਤੂੰ ਕਿ ਕੁੰਡਾ ਖੋਲੋ, ਕੁੰਡਾ ਖੋਲੋ। ਜੈਬੂ ਕਾਕਾ ਆਇਆ ਘੁੰਮਣ, ਖੇਲਣ ਆਇਆ ਜੈਬੂ ਕਾਕਾ। ਕੁੰਡਾ ਖੋਲੋ। ਉਈ ਕੁੰਡਾ ਖੜਕਾ, ਕੁੰਡਾ ਖੜਕਾ। ਲਗਾਉਣਾ ਥੋੜੀ, ਲਗਾਉਣਾ ਥੋੜੀ ਆ। ਏਦਾਂ ਕਰ, ਖੋਲੋ ਤੂੰ ਵੀ ਖੋਲੋ ਕੁੰਡਾ ਖੋਲੋ। ਚਲੋ ਅੰਦਰ ਚਲੋ, ਖੇਲ ਲੋ ਹੁਣ ਪਰੀ ਨਾਲ। ਚਲੋ ਖੇਲ ਲੋ ਪਰੀ, ਖੇਲ ਲਾ। ਅੱਛਾ ਨਾ, ਚਲੋ ਖੇਲ ਲੋ।
ਆ ਗਈ ਪਾ ਕੇ ਆ ਗਈ।
ਸੋਹਣਾ ਸੂਟ ਪਾ ਕੇ ਆਈ ਆ, ਕਹਿੰਦੇ ਆ ਕੀ ਪਾ ਕੇ ਆ ਗਈ ਆ। ਆ ਮੌਜ ਆ ਪਿੰਡਾਂ ਦਾ। ਚਾਚੀ ਜੀ ਨੇ ਦੇ ਦਿੱਤਾ ਸਾਗ, ਕਹਿੰਦੇ ਸਾਗ ਤੜਕ ਲਿਓ। ਆਪਾਂ ਕੱਲ ਖਾਦਾ ਸੀ ਤੇ ਪਿਆ ਹੋਇਆ ਆ ਜੀ। ਕੱਲ ਵੀ ਸਾਨੂੰ ਇੱਦੇ ਸਾਗ ਮਿਲ ਗਿਆ ਸੀ, ਦੂਜੀ ਚਾਚੀ ਨੇ ਦੇ ਦਿੱਤਾ ਆ, ਸਾਨੂੰ ਦੂਜੀ ਚਾਚੀ ਨੇ ਦੇ ਦਿੱਤਾ। ਤੇ ਹੁਣ ਆਪਾਂ ਆਹ ਵਾਲਾ ਸਾਗ ਤੜਕ ਲੈਣਾ, ਤੜਕ ਲੈਣਾ, ਤੜਕ ਲੈਣਾ। ਹਨੇਰਾ ਹਨੇਰਾ। ਆਟਾ ਆਪਾਂ ਕੱਢਿਆ ਹੋਇਆ, ਰੋਟੀ ਪਕਾਉਣੀ ਬਸ। ਮੰਮਾ ਨੂੰ ਦੇ ਆਈਏ ਸਾਗ। ਇਬਾਦਤ ਵੀ ਟਿਕ ਕੇ ਬੈਠੀ ਹੋਈ ਆ। ਇਹਨੇ ਮੈਨੂੰ ਦੇਖ ਕੇ ਰੋਣ ਲੱਗ ਜਾਣਾ। ਇੱਕ ਦਿਲ ਕਰਦਾ ਪਿਆ ਕਮਰੇ 'ਚ ਨਾ ਜਾਵਾਂ। ਦੇਖਦੀ ਆ। ਰੋਈ ਨਹੀਂ, ਇਹਨੂੰ ਪਤਾ ਨਹੀਂ ਲੱਗਾ ਕਿ ਮੈਂ ਸਾਗ ਦੇ ਕੇ ਆਈ, ਫੜਾ ਕੇ ਆਈ ਹਾਂ, ਰੱਖ ਲਿਆ ਤੜਕਣੇ ਵਾਲਾ, ਬਾਅਦ ਚੋਂ ਤੜਕਾਂਗੇ। ਤੇ ਆਪਾਂ ਹੁਣ ਨਾਪੀਏ ਆਪਣਾ ਭਾਰ, ਜੇ ਇਹਦੇ ਵਿੱਚ ਸੈੱਲ ਹੋਏ ਨਾ ਤੇ ਫੇਰ ਪਤਾ ਲੱਗ ਜਾਣਾ ਕਿੰਨਾ ਭਾਰ ਆਪਣਾ, ਨਹੀਂ ਤਾਂ ਨਹੀਂ ਪਤਾ ਲੱਗਣਾ। ਕੱਢੀਏ, ਇੱਦੇ ਵਿਚਾਰਾ ਪਿਆ ਹੋਇਆ ਆ, ਖਰਾਬ ਨਾ ਹੋ ਗਿਆ ਹੋਵੇ, ਕੱਚ ਦਾ ਸੀ ਕਿਉਂਕਿ ਮਸ਼ੀਨ ਸਾਰੀ। ਨਹੀਂ ਨਹੀਂ ਠੀਕ ਆ, ਚੱਜ ਨਾਲ ਰੱਖਦੀ ਆ। ਹੈਗਾ, ਹਾਂ ਤਾਂ ਹੈਗਾ, ਸੈੱਲ ਤਾਂ ਹੈਗਾ। ਦੇਖਦੇ ਆ ਜੀ ਭਾਰ ਆਪਣਾ ਕਿੰਨਾ ਕੁ ਨਾਪੀਏ, ਖੜੇ ਹੁੰਦੇ ਆ। ਬਾਵਨ ਪੁਆਇੰਟ ਪੰਜ ਦੇਖ ਲਓ ਜੀ ਮੇਰਾ ਭਾਰ ਕਿੰਨਾ ਆ, ਤੇ ਵਿੱਚ ਇਹ ਕੱਪੜੇ ਪਾ ਕੇ ਆ ਇਕਵੰਜਾ ਹੋਣਾ ਆ ਕੁਛ। ਜੈਵੂ ਦਾ ਵੀ ਨਾਪਾਂਗੇ ਬਾਅਦ ਚ, ਇਬਾਦਤ ਦਾ ਵੀ। ਮਸ਼ੀਨ ਨੂੰ ਹਨਾ ਚੱਜ ਨਾਲ ਰੱਖ ਲਵਾਂ, ਬੈੱਡ ਥੱਲੇ ਰੱਖਦੀ ਤਾਂ ਇੱਥੇ ਟੁੱਟ ਜਾਣਾ ਇੱਧਰ ਹੀ ਤਾਂ। ਏਸੀ ਦੇ ਉੱਤੇ ਰੱਖ ਲਈ ਆ ਕਿਉਂਕਿ ਡਰੰਮੀ ਉੱਤੇ ਪਈ ਸੀ, ਫਿਰ ਆਪਾਂ ਸਮਾਨ ਵੀ ਕੱਢਣਾ ਹੁੰਦਾ ਨਾ ਸੌਦਾ ਆਪਣਾ ਘਰ ਦਾ, ਇਸ ਕਰਕੇ ਆਪਾਂ ਰੱਖ ਲਈ ਇਹਦੇ ਉੱਤੇ, ਕਿਉਂਕਿ ਇੱਦਾਂ ਨਾ ਜਰਾਬਾਂ ਪਾਈਆਂ ਬਹੁਤ ਅਜੀਬ ਲੱਗਦੀਆਂ ਚੱਪਲਾਂ ਦੇ ਨਾਲ। ਸ਼ੂਜ਼ ਘਰੇ ਪੈਂਦੇ ਨਹੀਂ ਹੈਗੇ ਜਿਹੜੇ ਨੋਰਮਲ ਆ, ਜਿਹੜੇ ਨੋਰਮਲ ਵੀ ਹੁੰਦੇ ਆ ਨਾ ਉਹ ਵੀ ਨਹੀਂ ਮੇਰੇ ਤੋਂ ਪੈਂਦੇ। ਮੈਂ ਨਾ ਕੱਲ੍ਹ ਨੂੰ ਜਾ ਕੇ ਸੈਮ ਨਾਲ ਕਰੋਕਸ ਲੈ ਕੇ ਆਉਂਗੀ। ਅੱਜ ਕੱਲ੍ਹ ਬਹੁਤ ਸੋਹਣੇ ਸੋਹਣੇ ਕਰੋਕਸ ਚੱਲੇ ਹੋਏ ਆ, ਮੇਰਾ ਦਿਲ ਕਰਦਾ ਪਿਆ ਸੀ ਲੈਣ ਨੂੰ ਉੱਥੇ ਭੋਗਪੁਰ, ਪਰ ਭੋਗਪੁਰ ਨਾ ਰੇਟ ਮੈਨੂੰ ਜ਼ਿਆਦਾ ਲੱਗਾ। ਸ਼ਾਮ ਚੌਰਾਸੇ ਇੱਕ ਵਾਰੀ ਪੁੱਛ ਕੇ ਆਵਾਂਗੇ ਕੱਲ੍ਹ ਨੂੰ, ਫਿਰ ਮੇਰੇ ਪੈਰ ਐਨ ਸੋਹਣੇ ਸੋਹਣੇ ਲੱਗਿਆ ਕਰਨੇ।